ਉਹ ਗੱਲਾਂ ਨਹੀਂ ਮਿਲਦੀਆਂ ਹੈਗੀਆਂ।
ਕੋਈ ਆਪਣੀ ਸਹੇਲੀ ਦੀ ਗੱਲਬਾਤ ਸੁਣਾ ਦਿਓ ਕਿਸੇ ਦੀ।
ਸਹੇਲੀਆਂ, ਅਸੀਂ ਸਹੇਲੀਆਂ ਹੀ ਆ।
ਅਸੀਂ ਸਹੇਲੀਆਂ ਬੈਠੀਆਂ ਆ, ਰੋਟੀ ਬਣਾਉਂਦੀਆਂ।
ਅਸੀਂ ਸਹੇਲੀਆਂ ਆ, ਅਸੀਂ ਮੰਡੇ ਬਣਾਉਣ ਜਾਈਦਾ, ਵਿਆਹ ਸ਼ਾਦੀ 'ਚ ਜਾਈਦਾ, ਲੰਗਰ ਬਣਾਈਦੇ ਆ।
ਐਡੇ ਐਡੇ ਫੁਲਕੇ ਮੰਡੇ ਬਣਾਈਦੇ ਆ।
ਅਸੀਂ ਆਪਸ ਵਿੱਚ ਹੀ ਸਹੇਲੀਆਂ ਹੀ ਆ। ਹਾਂਜੀ।
ਰੁਮਾਲੀ ਰੋਟੀ ਜਿਹਨੂੰ ਕਹਿ ਦਿੰਦੇ ਨੇ ਸ਼ਹਿਰ 'ਚ।
ਰੁਮਾਲੀ ਰੋਟੀ ਬਣਾਈ ਦੀ ਆ, ਲੋਂਡਾ ਵੀ ਲਾਈਦਾ, ਲੋਂਡੇ ਤੇ ਵੀ ਬਣਾਈ ਦੀ ਆ ਗੈਸ ਨਾਲ।
ਤੇ ਸਿੱਖੀ ਕਿੱਥੋਂ ਤੁਸੀਂ?
ਅੱਗ ਨਾਲ। ਅਸੀਂ ਬਸ ਸਾਨੂੰ ਗਰੀਬੀ, ਸਾਨੂੰ ਢਿੱਡ ਨੇ ਸਿਖਾਲੀ ਆ ਗਰੀਬੀ ਨੇ।
ਬੇਟੇ। ਜਿਹੜੇ ਢਿੱਡ ਵਾ ਇਹ ਸਿਖਾਲਦਾ।
ਮਿਹਨਤਾਂ ਕਰਨੀਆਂ ਪੈ ਗਈਆਂ, ਮਿਹਨਤਾਂ 'ਚ ਪਾਤਾ ਪਰਮਾਤਮਾ ਨੇ। ਅਸੀਂ ਆਲੂ ਬਥੇਰੇ ਪੱਟੇ ਆ, ਅਸੀਂ ਸਾਰੇ ਕੰਮ ਕੀਤੇ ਆ।
ਅੱਛਾ, ਇੱਕ ਆਂਟੀ ਗੱਲ ਦੱਸੋ, ਜਦੋਂ ਤੁਹਾਡਾ ਵਿਆਹ ਹੋਇਆ ਸੀ, ਤੇ ਬਰਾਤ ਕਾਹ 'ਚ ਗਈ ਸੀ?
ਹਾਂਜੀ। ਬਰਾਤ ਟਰੈਲੀਆਂ 'ਚ, ਟਰੈਲੀਆਂ ਟੈਂਪੂਆਂ 'ਚ ਆਈਆਂ ਸੀਗੀਆਂ ਅਸੀਂ ਜਿਹੜੇ।
ਅਸੀਂ ਤਾਂ ਬੱਸ 'ਚ ਆਏ ਸੀਗੇ।
ਇਹ ਬੱਸ 'ਚ ਆਈ, ਸਾਡੇ ਤਾਂ ਵਿਆਹ ਨੂੰ ਟਰੈਲੀਆਂ 'ਚ ਬਰਾਤ ਗਈ ਸੀ, ਟੈਂਪੂਆਂ 'ਚ ਸਾਨੂੰ ਲਿਆਏ ਸੀਗੇ। ਠੀਕ ਨਹੀਂ? ਵੇਦ ਨਾਲ ਫੇਰੇ ਦਿੱਤੇ ਸੀ ਬਿਠਾ ਕੇ, ਗਿੱਲੇ ਵਾਲੀਂ, ਗਿੱਲੇ ਵਾਲੀਂ, ਕਾਟਨ ਦੇ ਸੂਟ ਸੀਗੇ ਸਾਡੇ। ਆ ਵਾਲ ਚੋ ਚੋ ਕੇ ਜਦ ਤਾਈਂ ਨਹਾਉਂਦੇ ਨਾ ਸੀ ਲੜਕੀ ਨੂੰ, ਜਦ ਤਾਈਂ ਬਾਜਾ ਨਾ ਸੀ ਵੱਜਦਾ।
ਬਰਾਤ ਨਹੀਂ ਸੀ ਆਉਂਦੀ।
ਪਿੰਡ ਵਿੱਚ ਜਦ ਤਾਈਂ ਬਾਜਾ ਨਾ ਸੀ ਵੱਜਦਾ, ਜਦ ਤਾਈਂ ਲੜਕੀ ਦੇ ਸਿਰ ਵਿੱਚ ਪਾਣੀ ਨਾ ਸੀ ਪਾਉਂਦੇ, ਹੈਨਾ? ਹੁਣ ਇਸ ਕਰਕੇ ਨਾ ਪਤਾ ਕਾਹਤੇ ਕਹਿਣਾ ਕੁੜੀ ਨਵ੍ਹਾਈਓ ਧੋਈਓ ਨਾ ਰਹਿ ਜਵੇ। ਹਾਂ। ਹੁਣ ਤਾਂ ਪਾਰਲਰਾਂ 'ਚ ਜਾਂਦੀਆਂ ਕੁੜੀਆਂ, ਸਾਡੇ ਬੱਚੇ ਜਾਂਦੇ ਆ।
ਨਹਾ ਲੈਂਦੀਆਂ, ਨਹਾ ਕੇ ਪਾਰਲਰਾਂ 'ਚ ਚੱਲ ਜਾਂਦੀਆਂ।
ਅੱਗੇ ਡਰ ਹੁੰਦਾ ਸੀ ਬੰਦੇ ਨੇ।
ਮਸ਼ੀਨਾਂ ਦੇ ਨਾਲ ਵਾਲ ਸੁਕਾ ਲੈਂਦੇ ਆ।
ਬੰਦੇ ਨੇ ਪੁੱਤ ਘਰ ਪਹੁੰਚ ਜਾਣਾ।
ਜੂੜੇ ਕਰ ਲੈਂਦੀਆਂ।
ਲੜਕੀ ਕਿਤੇ 7 ਮੀਲ ਪਿੱਛੇ ਹੀ ਹੁੰਦੀ ਸੀ ਬੰਦੇ ਦੇ। ਹਾਂਜੀ।
ਮੇਕਅਪ ਕਰ ਲਏ, ਐਡੇ ਝੁੰਡ ਕੱਢ ਕੇ ਅਗਲੀਆਂ ਬੈਠੀਆਂ ਹੁੰਦੀਆਂ ਸੀਗੀਆਂ।
ਬਹੁਤ। ਹੁਣ ਅਗਲੀਆਂ ਗੱਲਾਂ ਕਿੱਥੇ ਆ ਪੁੱਤ ਓਏ।
ਐਡੇ ਝੁੰਡ ਕੱਢ ਕੇ ਬੈਠੀਆਂ ਹੁੰਦੀਆਂ ਸੀ।
ਹਾਂ।
ਅਸੀਂ ਤਾਂ ਏਦਾਂ ਵਧਾਈ ਦੀ ਆ ਹੱਥਾਂ ਨਾਲ।
ਹੱਥਾਂ ਨਾਲ। ਮਾਰ ਮਾਰ ਕੇ ਆਟਾ ਜ਼ੋਰ ਜ਼ੋਰ ਨਾਲ।
ਇਹ ਤਵਾ ਟੈਸਟ ਕਰਦੇ ਹੋ?
ਹਾਂਜੀ, ਇਹ ਗਰਮ ਹੋਊਗਾ ਤਾਂ ਹੀ ਰੋਟੀ ਬਣਨੀ। ਅੱਗੇ ਨੂੰ ਕਰਕੇ ਪਾਇਓ ਮਾੜੀ ਜਿਹੀ ਰੋਟੀ ਉੱਤੇ।
ਨਹੀਂ ਬਸ। ਆ ਗਈ ਨਹੀਂ ਅਜੇ? ਨਾ ਪਾਵਾਂ?
ਹੁਣ ਤਲਾਕ ਵੀ ਤਾਂ ਹੀ ਛੇਤੀ ਹੋ ਜਾਂਦੇ। ਅੱਗੇ ਤਲਾਕ ਨਾ ਸੀ ਹੁੰਦੇ। ਅੱਛਾ। ਹਾਂ।
ਫਿਰ ਜਦੋਂ ਅੰਕਲ ਆਏ ਸੀਗੇ ਤੁਹਾਨੂੰ ਵਿਆਹੁਣ ਆਂਟੀ ਜੀ, ਤੇ ਕੀ ਪੈਂਟ ਸ਼ਰਟ ਆਏ ਚ ਸੀ ਜਾਂ ਚਾਦਰੇ ਚ?
ਹਾਂਜੀ। ਪਜਾਮੇ ਚਿੱਟੇ।
ਕੁੜਤੇ ਪਜਾਮੇ, ਚਿੱਟੇ। ਚਿੱਟੇ ਕੁੜਤੇ ਪਾ ਪਾ।
ਚਿੱਟੇ ਰੰਗ ਦੇ ਕੁੜਤੇ ਪਜਾਮੇ।
ਮਾੜੀ ਮਾੜੀ ਜਿਹੀ ਰੜ੍ਹਨੀ ਆ, ਬਸ ਫੜਾਈ ਹਨਾ।
ਚਿੱਟੇ ਰੰਗ ਦੇ ਕੁੜਤੇ ਪਜਾਮੇ।
ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤਾਂ ਨਹੀਂ ਆਉਂਦੀ ਫਿਰ ਬੀਬੀ ਮੱਕੀ ਦੀ ਰੋਟੀ?
ਐਦਾਂ ਦੀਆਂ ਕਿਹਨੇ ਬਣਾ ਲੈਣੀ ਆ?
ਕਿਸੇ ਨੂੰ ਵੀ ਨਹੀਂ ਆਉਂਦੀ।
ਹੱਥਾਂ ਨਾਲ ਬਣਾ ਲਓ ਕੋਈ।
ਕੋਈ ਨਹੀਂ ਬਣਾ।
ਕਣਕ ਦੀਆਂ ਨਾਨੀਆਂ।
ਸਾਡੀਆਂ ਵਹੁਟੀਆਂ ਉਹਨਾਂ ਨੂੰ ਨਹੀਂ ਆਉਂਦੀ ਹੈਗੀ। ਸਾਡੀਆਂ ਨੂੰਹਾਂ ਨੂੰ ਤਿੰਨ ਆਈਆਂ, ਤਿੰਨਾਂ ਨੂੰ ਨਹੀਂ ਆਉਂਦੀ।
ਹੋ ਗਿਆ ਥੱਲੇ ਗਰਮ? ਮੇਰਾ ਗੁਰੂ ਅਰਜਨ ਦੇਵ ਗਰੁੱਪ ਆ ਬੈਗਾਂ ਦਾ। ਬੈਗ ਸਿਲਾਈ ਕਰਦੇ, ਨਾਲ ਨਾਲ ਸਟਿਚਿੰਗ ਤੇ ਖਾਣੇ ਦਾ ਸ਼ੁਰੂ ਕਰ ਲਿਆ ਸੀ ਬੇਟੀ ਨੇ, ਫਿਰ ਬਾਬਾ ਸਿੱਧ ਨਾਲ ਬਣਾ ਲਿਆ ਸੀ। ਇਹਦੇ ਵਿੱਚ ਅਸੀਂ ਖਾਣੇ ਦਾ ਸ਼ੁਰੂ ਕੀਤਾ। ਬਸ ਕੁਛ ਬੀਬੀਆਂ ਜਿਨ੍ਹਾਂ ਨੂੰ ਸਿਲਾਈ ਦਾ ਕੰਮ ਨਹੀਂ ਆਉਂਦਾ ਸੀ, ਉਹਨਾਂ ਨੂੰ ਖਾਣੇ ਦਾ ਦਿੱਤਾ ਗਿਆ ਵਾ। ਵੀ ਇਹ ਨਾਰਾਜ਼ ਨਾ ਹੋਣ, ਅਸੀਂ ਵੀ ਕੁਛ ਕਰਨਾ ਚਾਹੁੰਦੇ ਹਾਂ। ਇਸ ਕਰਕੇ ਇਹਨਾਂ ਨੂੰ ਮੇਲੇ ਤੇ ਲਿਆਂਦਾ ਗਿਆ। ਬੜਾ ਖੁਸ਼ ਹੁੰਦੀਆਂ ਨੇ, ਕੰਮ ਵੀ ਕਰਦੀਆਂ ਨੇ ਇਹ ਤੇ ਆਪਣਾ ਮਿਹਨਤ ਵੀ ਕਰਦੀਆਂ ਨੇ, ਘਰ ਨੂੰ ਜੋ ਕੁਛ ਇਹਨਾਂ ਦਾ ਮਨ ਕਰਦਾ ਲੈ ਕੇ।
ਜਿਵੇਂ ਬੀਬੀ ਜੀ ਨਵਾਂ ਸ਼ਹਿਰ ਤੋਂ ਇਹਨਾਂ ਨੇ ਦੱਸਿਆ।
ਹਾਂਜੀ।
ਫਿਰ ਇਹ ਉੱਥੋਂ ਜਦੋਂ ਕਿਤੋਂ ਵੀ ਆਉਂਦੇ ਨੇ ਤੁਹਾਡੇ ਤੋਂ ਉੱਥੇ ਨਾਲ ਜਾਂਦੇ ਨੇ, ਮਤਲਬ ਕਿਤੇ ਵੀ?
ਹਾਂਜੀ, ਜਦੋਂ ਵੀ ਮੈਂ ਫੋਨ ਕਰਦੀ ਹਾਂ, ਜਦ ਹੀ ਮੇਰੇ ਕੋਲ
ਆਉਂਦੇ ਆ, ਆਈਦਾ ਆ।
ਅਸੀਂ ਹਾਜ਼ਰ ਆ ਜੀ ਇਹਨਾਂ ਦੇ ਕੋਲ।
ਤੁਸੀਂ ਫਿਰ ਵਿਆਹ ਸ਼ਾਦੀਆਂ 'ਚ ਵੀ ਜਾਂਦੇ ਹੋ ਜਾਂ ਕਿਤੇ ਸਟਾਲ ਲਾਈ ਹੋਈ ਹੈ ਤੁਸੀਂ?
ਨਹੀਂ, ਵਿਆਹ ਸ਼ਾਦੀ 'ਚ ਵੀ ਜਾਂਦੇ ਹਾਂ।
ਅੱਛਾ, ਕਿੰਨੀ ਕੁ ਕੁਆਂਟਿਟੀ ਦਾ ਖਾਣਾ ਬਣਾ ਦਿੰਦੇ ਹੋ ਤੁਸੀਂ ਵਿਆਹ ਸ਼ਾਦੀ 'ਚ?
ਅਸੀਂ ਬਥੇਰਾ ਬਣਾ ਦੇਈਦਾ, ਬੱਚੇ ਆ ਤਾਂ।
20,000 ਬੰਦੇ ਦਾ ਖਾਣਾ ਬਣਾ।
ਨੰਬਰ ਦੇ ਦਿਓ ਆਪਣਾ, ਜੇਕਰ ਕੋਈ ਸੰਪਰਕ ਕਰਨਾ ਚਾਹੁੰਦਾ ਆ।
98557 81752।
ਤੁਸੀਂ ਦੇਖੋ, ਆਪਣੇ ਘਰ ਦੇ ਵਿੱਚ ਹਲਵਾਈਆਂ ਤੋਂ ਇਲਾਵਾ ਆਪਣੇ ਘਰੇਲੂ ਮਾਤਾਵਾਂ ਨੇ ਜਿਹੜੀਆਂ, ਉਹ ਖਾਣਾ ਤਿਆਰ ਕਰਦੀਆਂ ਨੇ ਔਰ ਉਹੀ ਮਾਂ ਦੇ ਹੱਥ ਦਾ ਸਵਾਦ ਹੁੰਦਾ ਹੈ ਖਾਣੇ ਦੇ ਵਿੱਚ। ਤੁਸੀਂ ਇਹਨਾਂ ਨੂੰ ਇਨਵਾਈਟ ਕਰੋ ਵਿਆਹਾਂ ਸ਼ਾਦੀਆਂ ਦੇ ਵਿੱਚ ਤੇ ਨਾ ਕਿ ਭਈਆਂ ਨੂੰ ਤੁਸੀਂ ਜਿਹੜਾ ਹੈਗਾ ਆ ਹੋਰ ਜ਼ਿਆਦਾ ਹੁੰਗਾਰਾ ਦਿਓ। ਤੇ ਇਹਨਾਂ ਨੇ ਨੰਬਰ ਦਿੱਤਾ ਹੈ ਆਂਟੀ ਜੀ ਨੇ ਆਪਣਾ, ਸੰਪਰਕ ਤੁਸੀਂ ਇਸ ਨੰਬਰ ਤੇ ਕਰ ਸਕਦੇ ਹੋ। ਤੇ ਤੁਸੀਂ ਕੋਈ ਵੀ ਤੁਹਾਡੇ ਘਰ ਦੇ ਵਿੱਚ ਛੋਟਾ ਵੱਡਾ ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਆ, ਤੁਸੀਂ ਉਹਦੇ ਵਿੱਚ ਜਿਹੜਾ ਇਹਨਾਂ ਨੂੰ ਇਨਵਾਈਟ ਕਰ ਸਕਦੇ ਹੋ। ਇਹ ਤੁਹਾਨੂੰ ਆਪਣੇ ਹੱਥੀਂ ਖਾਣਾ ਬਣਾ ਕੇ ਪਰੋਸਣਗੇ, ਜਿਵੇਂ ਕਿ ਆਪਾਂ ਆਮ ਘਰਾਂ ਦੇ ਵਿੱਚ ਬਚਪਨ ਦੇ ਵਿੱਚ ਖਾਂਦੇ ਸੀ, ਉੱਦਾਂ ਦਾ ਜਿਹੜਾ ਟੇਸਟ ਹੋਊਗਾ। ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਵੀ ਮੱਕੀ ਦੀ ਰੋਟੀ ਬਣ ਰਹੀ ਆ, ਇਹਦੇ ਵਿੱਚ ਕੋਈ ਹੋਰ ਆਟਾ ਮਿਕਸ ਨਹੀਂ ਹੈਗਾ, ਸਿਰਫ ਔਰ ਸਿਰਫ ਇਹ ਮੱਕੀ ਦਾ ਹੀ ਆਟਾ ਆ। ਤੇ ਨਾ ਹੀ ਇਸ ਨੂੰ ਜਿਹੜਾ ਹੈਗਾ ਕਿ ਤੁਸੀਂ ਦੇਖੋ ਵੀ ਜਿਵੇਂ ਆਪਾਂ ਪਹਿਲਾਂ ਆਪਣੀਆਂ ਮਾਤਾਵਾਂ ਬਣਾਉਂਦੀਆਂ ਸੀ, ਉਵੇਂ ਹੀ ਰੋਟੀ ਬਣ ਰਹੀ ਆ। ਕੋਈ ਇਹ ਨਹੀਂ ਹੈਗਾ ਵੀ ਕੋਈ ਲਿਫਾਫੇ ਤੇ ਰੱਖ ਕੇ ਉਹਦਾ ਟੇਸਟ ਬਦਲ ਜਾਂਦਾ ਆ। ਇਹ ਜਿਹੜਾ ਟੇਸਟ ਆ, ਇਹ ਉਸੇ ਤਰ੍ਹਾਂ ਦਾ ਟੇਸਟ ਰਹਿੰਦਾ ਜਿਵੇਂ ਅਸੀਂ ਖਾਣਾ ਪਸੰਦ ਕਰਦੇ ਹਾਂ ਜਾਂ ਬਚਪਨ 'ਚ ਖਾਂਦੇ ਸੀ। ਸੋ ਮੈਨੂੰ ਦਿਓ ਇਜਾਜ਼ਤ, ਫਿਰ ਕਿਸੇ ਹੋਰ ਨਵੀਂ ਗੱਲਬਾਤ ਨਾਲ ਤੁਹਾਡੇ ਰੂਬਰੂ ਹੋਵਾਂਗੇ। ਸਤਿ ਸ਼੍ਰੀ ਅਕਾਲ।